ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਪੰਜਾਬ ਦੇ ਵੋਟਰਾਂ ਨੂੰ ਤੇ ਸਿੱਖ ਜਗਤ ਨੂੰ, ਸਮੁੱਚੇ ਸਿੱਖ ਜਗਤ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਜਿੰਨੇ ਵੀ ਮੇਰੇ ਭੈਣ ਭਰਾ ਵੀਰ ਆ ਸਾਰੇ, ਉਹਨਾਂ ਨੂੰ ਮੇਰੀ ਇੱਕੋ ਇੱਕ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ ਤੇ ਸੁਣਨ ਤੋਂ ਬਾਅਦ ਇਹਨੂੰ ਹਰ ਫੋਨ ਤੱਕ ਪਹੁੰਚਾਉਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਅੱਜ ਜਿਹੜੀ ਮੈਂ ਗੱਲ ਕਰਨ ਡਿਆ, ਅੱਜ ਬੜੇ ਵੱਡੇ ਮੁੱਦੇ ਤੇ ਗੱਲ ਕਰਨ ਡਿਆ ਵਾਂ। ਇੱਕ ਪੰਜਾਬ ਦੇ ਅੰਦਰ ਮਤਲਬ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਵਾ ਵੋਟਾਂ ਚੱਲ ਰਹੀਆਂ, ਆਪ ਸਭ ਨੂੰ ਪਤਾ ਹੀ ਆ ਐਮਪੀ ਦੀਆਂ, ਪਰ ਪੰਜਾਬ ਦੇ ਵਿੱਚ ਇੱਕ ਸੀਟ ਇਹੋ ਜਿਹੀ ਆ ਜਿਹੜੀ ਆ ਇਸ ਵਕਤ ਤੇ ਪੂਰੇ ਵਰਲਡ ਦੇ ਵਿੱਚ ਹਰ ਬੰਦੇ ਦੀ ਨਿਗਾਹ ਦੇ ਵਿੱਚ। ਜਿੱਥੇ ਕਿਤੇ ਵੀ ਕੋਈ ਭਾਰਤੀ ਰਹਿੰਦਾ ਵਾ, ਜਿੱਥੇ ਕਿਤੇ ਵੀ ਕੋਈ ਪੰਜਾਬੀ ਰਹਿੰਦਾ ਵਾ, ਉਹ ਹਰ ਬੰਦੇ ਦੀ ਨਜ਼ਰ ਇੱਕ ਸੀਟ ਦੇ ਉੱਪਰ ਆ ਕਿ ਉਹ ਸੀਟ ਵਾਲੇ ਕੀ ਕਰਦੇ ਆ, ਉਹ ਉਸ ਹਲਕੇ ਦੇ ਵੋਟਰ ਜਿਹੜੇ ਆ ਉਹ ਕੀ ਕਰ ਰਹੇ ਆ, ਕੀ ਉਹ ਰਿਜ਼ਲਟ ਦਵਾਉਂਦੇ ਆ। ਮੈਂ ਗੱਲ ਕਰ ਰਿਹਾ ਵਾਂ ਖਡੂਰ ਸਾਹਿਬ ਹਲਕੇ ਦੀ, ਲੋਕ ਸਭਾ ਹਲਕਾ ਸ੍ਰੀ ਖਡੂਰ ਸਾਹਿਬ। ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਜਿਹੜਾ ਵਾ ਇਸ ਵਕਤ ਦੇ ਉੱਤੇ ਇਹ ਕਿਹਾ ਜਾ ਰਿਹਾ ਵਾ, ਇੱਕ ਹਿਸਾਬ ਦਾ ਇੱਕ ਮਿਹਣਾ ਵੱਜ ਰਿਹਾ ਵਾ ਕਿ ਤੁਸੀਂ ਖਡੂਰ ਸਾਹਿਬ ਵਾਲਿਓ ਕੱਲ ਖੱਟੀ ਆ, ਪਿਛਲੀ ਵਾਰ ਜਿਹੜਾ ਵਾ ਬੀਬੀ ਖਾਲੜਾ ਨੂੰ ਹਰਾਇਆ ਤੇ ਹੁਣ ਕਿਤੇ ਇਹ ਨਾ ਕਰ ਦਿਓ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਨਾ ਹਰਾ ਦਿਓ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਜਿੰਨਾ ਪੰਥ ਲਈ, ਜਿੰਨਾ ਸਿੱਖ ਕੌਮ ਲਈ, ਜਿੰਨਾ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਕੀਤਾ ਵਾ, ਸ਼ਾਇਦ ਹੀ ਪੰਜਾਬ ਦੇ ਕਿਸੇ ਹੋਰ ਹਲਕੇ ਨੇ ਕੀਤਾ ਹੋਵੇ। ਇਹ ਗੱਲ ਮੈਂ ਵੈਸੇ ਨਹੀਂ ਕਰ ਰਿਹਾ, ਦਾਅਵੇ ਨਾਲ ਕਰ ਰਿਹਾ। 1999 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ, ਉਦੋਂ ਉਹ ਤਰਨਤਾਰਨ ਸੀ, ਅੱਜ ਖਡੂਰ ਸਾਹਿਬ ਆ। ਵਿਧਾਨ ਸਭਾ ਹਲਕੇ ਸੇਮ ਹੀ ਮਿਲੇ ਨੇ, ਸਿਰਫ ਤਰਨਤਾਰਨ ਲੋਕ ਸਭਾ ਸੀਟ ਨੂੰ ਕੱਟ ਕੇ ਖਡੂਰ ਸਾਹਿਬ ਲੋਕ ਸਭਾ ਸੀਟ ਹੋਈ ਹੈ, ਬਾਕੀ ਸਾਰਾ ਕੁਝ ਸੇਮ ਹੀ ਹੈ। ਜਾਂ ਥੋੜ੍ਹਾ ਜਿਹਾ ਜਿਹੜਾ ਵਾ ਆਪਣਾ ਕਪੂਰਥਲੇ ਦੇ ਜਿਹੜੇ ਆ ਦੋ ਹਲਕੇ ਪਏ ਨੇ ਵਿਧਾਨ ਸਭਾ ਹਲਕੇ ਉਹਦੇ ਵਿੱਚ, ਚਲੋ ਉਹ ਗੱਲ ਵੱਖਰੀ। ਉਹਦੇ ਵਿੱਚ ਕੀ ਬਣਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਜਿਹੜਾ, ਸੌਰੀ, ਪਾਰਲੀਮੈਂਟ ਦੇ ਵਿੱਚ ਭੇਜਿਆ। ਤੇ ਉੱਥੇ ਕੀ ਸੀ? ਸਿਮਰਨਜੀਤ ਸਿੰਘ ਮਾਨ ਜਿਹੜੇ ਆ ਪੂਰੇ ਪੂਰੇ ਭਾਰਤ ਦੇ ਵਿੱਚੋਂ ਦੂਜੇ ਨੰਬਰ ਤੇ ਸਭ ਤੋਂ ਵੱਧ ਲੀਡ ਨਾਲ ਜਿੱਤਣ ਵਾਲੇ ਐਮਪੀ ਬਣੇ। ਪਹਿਲਾ ਨੰਬਰ ਰਾਮ ਲਾਲ ਪਾਸਵਾਨ ਦਾ ਸੀ ਤੇ ਦੂਸਰਾ ਨੰਬਰ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਹਨੂੰ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਜਿਤਾ ਕੇ ਭੇਜਿਆ, ਜਿਨ੍ਹਾਂ ਨੂੰ ਅੱਜ ਮਿਹਣੇ ਵੱਜ ਰਹੇ ਆ, ਜਿਨ੍ਹਾਂ ਨੂੰ ਅੱਜ ਜਲੀਲ ਕੀਤਾ ਜਾ ਰਿਹਾ ਵਾ ਕਿ ਖਡੂਰ ਸਾਹਿਬ ਵਾਲਿਓ ਕਿਤੇ ਵੇਖਿਓ, ਐਂ ਨਾ ਕਰ ਦਿਓ, ਜਿਉਂ ਨਾ ਕਰ ਦਿਓ। ਉਸ ਤੋਂ ਬਾਅਦ ਤਰਲੋਚਨ ਸਿੰਘ ਤੁੜ ਲਗਾਤਾਰ ਐਮਪੀ ਬਣਦਾ ਰਿਹਾ, ਰਤਨ ਸਿੰਘ ਅਜਨਾਲਾ ਲਗਾਤਾਰ ਐਮਪੀ ਬਣਦਾ ਰਿਹਾ। ਇਹ ਕੌਣ ਸੀ?
ਇਹ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਅਕਾਲੀ ਦਲ ਪਾਰਟੀ ਦੇ ਕੈਂਡੀਡੇਟ ਸੀ। ਬੋਲੇ ਚਾਹੇ ਨਾ ਬੋਲੇ, ਉਹ ਗੱਲ ਵੱਖਰੀ ਹੈ। ਇਹ ਜਾਂਦੇ ਰਹੇ ਆ ਪਾਰਲੀਮੈਂਟ 'ਚ, ਸੌਂ ਕੇ ਆ ਜਾਂਦੇ ਰਹੇ ਆ, ਉਹ ਗੱਲ ਵੱਖਰੀ ਹੈ। ਪਰ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਪੰਥ ਦੇ ਨਾਂ ਤੇ ਅੱਖਾਂ ਮੀਟ ਕੇ ਇਹਨਾਂ ਲੋਕਾਂ ਨੂੰ ਵੋਟਾਂ ਪਾਈਆਂ, ਕਿਉਂਕਿ ਬਾਦਲ ਦਲ ਦਾ ਇੱਕੋ ਇੱਕ ਮੁੱਦਾ ਸੀ ਪੰਥ, ਪੰਥ, ਪੰਥ। ਭਾਵੇਂ ਉਹ ਪੰਥ ਦਾ ਸਭ ਤੋਂ ਵੱਡਾ ਦੁਸ਼ਮਣ ਸੀ, ਭਾਵੇਂ ਉਹ ਪੰਥ ਦਾ ਗੱਦਾਰ ਸੀ, ਪਰ ਕੀ ਲੋਕਾਂ ਨੇ ਉਹਦੇ ਤੇ ਵਿਸ਼ਵਾਸ ਕੀਤਾ? ਪੂਰੇ ਭਾਰਤ, ਪੂਰੇ ਪੰਜਾਬ ਦੇ ਵਿੱਚੋਂ ਕਦੇ ਕਿਸੇ ਹਲਕੇ ਤੋਂ ਕਾਂਗਰਸ ਜਿੱਤ ਗਈ, ਕਿਤੇ ਤੋਂ ਅਕਾਲੀ ਜਿੱਤ ਗਏ, ਪਰ ਖਡੂਰ ਸਾਹਿਬ ਹਲਕਾ ਇੱਕ ਇਹੋ ਜਿਹਾ ਹਲਕਾ ਸੀ ਜਿੱਥੋਂ ਹਰ ਵਾਰ ਅਕਾਲੀ ਜਿੱਤਦਾ ਰਿਹਾ। ਕਿਉਂ ਜਿੱਤਦਾ ਰਿਹਾ? ਕਿਉਂਕਿ ਪੰਥ ਦੇ ਨਾਂ ਤੇ ਇਹ ਵੋਟਾਂ ਮੰਗਦੇ ਸੀ ਤੇ ਖਡੂਰ ਸਾਹਿਬ ਵਾਲੇ ਲੋਕ ਅੱਖਾਂ ਮੀਟ ਕੇ ਪੰਥ ਦੇ ਨਾਂ ਤੇ ਵੋਟਾਂ ਪਾਉਂਦੇ ਸੀ। 84 ਤੋਂ ਲੈ ਕੇ 94 ਤੱਕ ਚੱਲੇ ਅੱਤਵਾਦ ਦੇ ਦੌਰ ਦੇ ਵਿੱਚ ਸਭ ਤੋਂ ਵੱਧ ਸਿਰ ਦਿੱਤੇ ਤੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਦਿੱਤੇ। ਛੋਟੇ ਛੋਟੇ ਬੱਚੇ ਯਤੀਮ ਹੋਏ, ਖਡੂਰ ਸਾਹਿਬ ਹਲਕੇ ਦੇ ਲੋਕਾਂ ਦੇ ਹੋਏ। ਛੋਟੇ ਛੋਟੇ ਉਮਰ ਦੇ ਵਿੱਚ ਬੱਚੇ ਮਰੇ, ਖਡੂਰ ਸਾਹਿਬ ਹਲਕੇ ਦੇ ਮਰੇ। ਜਨਾਨੀਆਂ ਵਿਧਵਾ ਹੋਈਆਂ, ਖਡੂਰ ਸਾਹਿਬ ਹਲਕੇ ਦੀਆਂ ਹੋਈਆਂ। ਮਾਪੇ ਆਪਣੇ ਬੱਚਿਆਂ ਲਈ ਦਾ ਸ਼ਕਲ ਦੇਖਣ ਨੂੰ ਤਰਸੇ ਆ ਤੇ ਖਡੂਰ ਸਾਹਿਬ ਹਲਕੇ ਦੀਆਂ ਤਰਸੀਆਂ, ਕਿਉਂਕਿ ਮਾਝੇ ਦਾ ਉਹ ਹਲਕਾ ਸੀ ਜਿਹੜਾ ਉਸ ਟਾਈਮ ਦੇ ਉੱਤੇ ਸਰਕਾਰਾਂ ਵੱਲੋਂ ਅੱਤਵਾਦ ਦਾ ਸਭ ਤੋਂ ਵੱਡਾ ਗੜ੍ਹ ਮੰਨਿਆ ਜਾਂਦਾ ਸੀ। ਬਿਆਸ ਦਰਿਆ ਦੇ ਨਾਲ ਲੱਗਦਾ ਹੋਣ ਕਰਕੇ 1988 ਦੇ ਵਿੱਚ ਪਾਣੀ ਛੱਡ ਕੇ ਹਲਕੇ ਨੂੰ ਰੋੜ੍ਹਿਆ ਗਿਆ। ਪਰ ਅੱਜ ਜਿਹੜਾ ਵਾ, ਅੱਜ ਇਸ ਹਲਕੇ ਨੂੰ ਮਿਹਣਾ ਵੱਜ ਰਿਹਾ, ਇਸ ਹਲਕੇ ਦੀਆਂ ਕੁਰਬਾਨੀਆਂ ਨੂੰ ਕੋਈ ਨਹੀਂ ਬੋਲਦਾ। ਪਰ ਅਸੀਂ ਇਸ ਹਲਕੇ ਦੇ ਹਾਂ, ਸਾਨੂੰ ਇਹ ਹਲਕੇ ਦੇ ਉੱਤੇ ਮਾਣ ਆ। ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਦੇ ਵਿੱਚ ਪੂਰਾ ਜ਼ੋਰ ਲਾ ਰਹੇ ਹਾਂ। ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਆ ਜਿੱਤਣਗੇ ਵੀ, ਪਰ ਕੀ ਦੂਸਰੇ ਪੰਜਾਬ ਦੇ ਹਲਕੇ ਆਪਣਾ ਹੱਕ ਪਛਾਣਨਗੇ? ਹੋ ਸਕਦਾ ਫਰੀਦਕੋਟ ਹਲਕੇ ਤੋਂ ਵੀ ਕਈਆਂ ਨੇ ਸਪੀਚ ਦਿੱਤੀ ਹੋਵੇ, ਕਈਆਂ ਨੇ ਵੀਡੀਓ ਪਾਈ ਹੋਵੇ ਕਿ ਵੀਰੋ ਖਡੂਰ ਸਾਹਿਬ ਵਾਲਿਓ ਐਂ ਕਰ ਦਿਓ, ਜਿਉਂ ਕਰ ਦਿਓ, ਕਿ ਤੁਹਾਡੇ ਹਲਕੇ ਦੇ ਵਿੱਚੋਂ ਪੰਥਕ ਨਹੀਂ, ਲੱਥੀ ਪੱਗ ਸਿਰ ਤੇ ਰੱਖਣ ਵਾਲਾ ਉਸ ਦਾ ਪੁੱਤਰ ਅੱਜ ਇਲੈਕਸ਼ਨ ਲੜ ਰਿਹਾ ਫਰੀਦਕੋਟ ਤੋਂ, ਕਿ ਫਰੀਦਕੋਟ ਦਾ ਮਤਲਬ ਇਹ ਬਣਦਾ ਕੰਮ ਵੀ ਉਹਨੂੰ ਜਿਤਾਵੇ, ਉਸ ਬਾਰੇ ਕੋਈ ਕਿਉਂ ਨਹੀਂ ਬੋਲ ਰਿਹਾ? ਉਸ ਬਾਰੇ ਵੀ ਬੋਲੋ, ਸਾਰਿਆਂ ਬਾਰੇ ਬੋਲੋ। ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਿਹਾ, ਜਿਹੜਾ ਸਾਰੀ ਉਮਰ ਸਿੱਖ ਮੁੱਦੇ ਤੇ ਗੱਲ ਕਰਦਾ ਰਿਹਾ, ਉਸ ਨੂੰ ਜਿਤਾਉਣਾ ਨਹੀਂ ਸਾਡਾ ਕੰਮ ਬਣਦਾ? ਸੋ ਮੈਂ ਅੱਜ ਜਿਹੜੀ ਆ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਆ ਕਿ ਖਡੂਰ ਸਾਹਿਬ ਵਾਲਿਆਂ ਨੂੰ ਐਵੇਂ ਮਿਹਣੇ ਨਾ ਮਾਰੋ। ਖਡੂਰ ਸਾਹਿਬ ਵਾਲਿਆਂ ਦੀਆਂ ਕੁਰਬਾਨੀਆਂ ਪੰਜਾਬ ਦੇ ਸਾਰੇ ਲੋਕ ਸਭਾ ਹਲਕਿਆਂ ਨਾਲੋਂ, ਸਾਰੇ ਵਿਧਾਨ ਸਭਾ ਹਲਕਿਆਂ ਨਾਲੋਂ ਸਭ ਤੋਂ ਵੱਧ ਨੇ।
ਜੇ ਬੀਬੀ ਖਾਲੜਾ ਹਾਰੀ ਆ ਨਾ, ਤੇ ਉਹਦੀ ਡਿਟੇਲ ਕਢਾ ਲਿਓ, ਕਿੱਥੋਂ ਹਾਰੀ ਆ ਉਹ। ਤਰਨ ਤਾਰਨ ਵਿਧਾਨ ਸਭਾ ਹਲਕਾ, ਉੱਥੋਂ ਬੀਬੀ ਖਾਲੜਾ ਜਿੱਤੀ, ਖੇਮਕਰਨ ਤੋਂ ਜਿੱਤੀ, ਹਰ ਜਗ੍ਹਾ ਤੋਂ ਜਿੱਤੀ। ਤੇ ਉਹਨੂੰ ਹਰਾਉਣ ਵਾਲਾ ਕੌਣ ਆ? ਜਿਹੜਾ ਪੰਥ ਦੇ ਨਾਂ ਤੇ ਸਿਆਸਤ ਕਰਕੇ ਗਿਆ, ਜਿਹਨੂੰ ਸਿਆਸਤ ਦਾ ਬਾਬਾ ਬੋਹੜ ਕਿਹਾ ਜਾਂਦਾ ਵਾ। ਲੱਖ ਲਾਹਨਤ ਇਹੋ ਜਿਹੇ ਬਾਬੇ ਬੋਹੜ ਦੇ, ਜਿਹਨੇ ਆਪਣੀ ਸਿਆਸਤ ਪੰਥ ਦਾ ਨੁਕਸਾਨ ਕਰਨ ਵਾਸਤੇ ਕੀਤੀ। ਪ੍ਰਕਾਸ਼ ਚੰਦ ਬਾਦਲ ਦੇ ਕਾਰਨ ਕਰਕੇ ਹੀ ਬੀਬੀ ਖਾਲੜਾ ਹਾਰੀ ਆ। ਜਗੀਰ ਕੌਰ ਨੂੰ ਨਾ ਖਿਲਾਰਦਾ, ਕੀ ਯੋਗਦਾਨ ਹੈ ਸਿੱਖ ਕੌਮ ਵਾਸਤੇ ਜਗੀਰ ਕੌਰ ਦਾ, ਜਿਹਨੇ ਆਪਣੀ ਬੱਚੀ ਦਾ ਕਤਲ ਕਰਵਾ ਦਿੱਤਾ। ਇਹੋ ਜਿਹੀਆਂ ਔਰਤਾਂ ਵਾਸਤੇ, ਇਹੋ ਜਿਹੀ ਔਰਤ ਇੱਕ ਉਸ ਔਰਤ ਦੇ ਮੁਕਾਬਲੇ ਖਿਲਾਰ ਦਿੱਤੀ ਜਿਸ ਦੇ ਪਤੀ ਨੇ ਸਿੱਖ ਕੌਮ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ, ਤੇ ਇੱਕ ਉਹੋ ਜਿਹੀ ਉਸ ਔਰਤ ਨੂੰ ਉਸ ਦੇ ਮੁਕਾਬਲੇ ਖਿਲਾਰ ਦਿੱਤਾ, ਤੇ ਉਸ ਔਰਤ ਨੂੰ ਇਹ ਕਿਹਾ ਗਿਆ ਕਿ ਨਹੀਂ, ਪੰਥ ਦੀ ਅਸਲੀ ਵਾਰਸ, ਪੰਥ ਲਈ ਅਸਲੀ ਹਾ ਦਾ ਨਾਅਰਾ ਮਾਰਨ ਵਾਲੀ ਬੀਬੀ ਜਗੀਰ ਕੌਰ ਆ, ਬੀਬੀ ਖਾਲੜਾ ਨਹੀਂ। ਨਾ ਬਾਦਲ ਖਿਲਾਰਦਾ ਬੀਬੀ ਜਗੀਰ ਕੌਰ ਨੂੰ ਤੇ ਬੀਬੀ ਖਾਲੜਾ ਜਿੱਤਦੀ ਸੀ, ਵੋਟਾਂ ਵੱਲੋਂ ਕੋਈ ਕਸਰ ਨਹੀਂ ਰਹੀ। ਡਿੰਪੇ ਦੇ ਜਿੱਤਣ ਦਾ ਕਾਰਨ ਹੀ ਇਹ ਆ ਕਿ ਬੀਬੀ ਖਾਲੜਾ ਦੇ ਮੁਕਾਬਲੇ ਜਗੀਰ ਕੌਰ ਖਿਲਾਰ ਦਿੱਤੀ। ਪੰਥ ਦੀ ਵੋਟ ਦੋ ਥਾਂ ਤੇ ਹੋ ਗਈ। ਇੱਕ ਸਾਡੇ ਉਹ ਬਜ਼ੁਰਗ ਜਿਹੜੇ ਪੰਥ ਨੂੰ ਸਿਰਫ ਬਾਦਲ ਨੂੰ ਹੀ ਪੰਥ ਸਮਝਦੇ ਸੀ, ਉਹ ਵੋਟਾਂ ਸਾਰੀਆਂ ਜਗੀਰ ਕੌਰ ਨੂੰ ਪੈ ਗਈਆਂ। ਸਮਝੇ ਪੜ੍ਹੇ ਲਿਖੇ ਲੋਕਾਂ ਨੇ ਵੋਟ ਜਿਹੜੀ ਆ ਉਹ ਬੀਬੀ ਖਾਲੜਾ ਨੂੰ ਪਾਈ, ਤੇ ਜਿਹੜੀ ਡਿੰਪੇ ਦੀ ਵੋਟ ਸੀ ਉਹ ਡਿੰਪੇ ਦੀ ਸੀ। ਜਿੰਨੀ ਜਗੀਰ ਕੌਰ ਨੂੰ ਵੋਟ ਪਈ ਆ, ਜਿੰਨੀ ਬੀਬੀ ਖਾਲੜਾ ਨੂੰ ਵੋਟ ਪਈ ਆ, ਉਹ ਸਾਰੀ ਨੂੰ ਪਲੱਸ ਕਰ ਲਓ ਤੇ ਵੇਖ ਲਓ ਕੌਣ ਜਿੱਤਦਾ। ਬਾਕੀ ਜਿੰਨਾ ਵੀ ਯੋਗਦਾਨ ਮੈਂ ਫੇਰ ਕਹਿਨਾ ਖਡੂਰ ਸਾਹਿਬ ਵਾਲਿਆਂ ਦਾ ਵਾ, ਵਿਸ਼ਵ ਦੇ ਵਿੱਚ ਹੋਰ ਕਿਸੇ ਦਾ ਨਹੀਂ ਆ। ਇਹ ਮਨ ਦੇ ਵਿੱਚ ਭੁਲੇਖਾ ਨਾ ਰੱਖੋ, ਐਵੇਂ ਇਲਜ਼ਾਮ ਨਾ ਲਾਉਣ ਲੱਗ ਜਾਇਆ ਕਰੋ ਕਿ ਖਡੂਰ ਸਾਹਿਬ ਵਾਲਿਓ ਤੁਸੀਂ ਐ, ਤੁਸੀਂ ਚੋਂ। ਅਸੀਂ ਇਨਕਲਾਬੀ ਹਾਂ, ਸਾਡੇ ਹਲਕੇ ਤੋਂ ਨਵੀਂ ਲਹਿਰ ਚੱਲਦੀ ਆ। ਹੁਣ ਪੂਰੇ ਪੰਜਾਬ ਵਾਸਤੇ ਨਵੀਂ ਲਹਿਰ ਫਿਰ ਅਸੀਂ ਚਲਾਵਾਂਗੇ ਖਡੂਰ ਸਾਹਿਬ ਹਲਕੇ ਦੇ ਲੋਕ। ਪਰ ਇੱਕ ਗੱਲ ਯਾਦ ਰੱਖੋ, ਐਵੇਂ ਬਿਨਾਂ ਗੱਲੋਂ ਅੱਖਾਂ ਮੀਟ ਕੇ ਕਿਸੇ ਤੇ ਕਲੇਮ, ਕਿਸੇ ਤੇ ਬਲੇਮ ਨਾ ਲਾਇਆ ਕਰੋ। ਅਸੀਂ ਖਡੂਰ ਸਾਹਿਬ ਹਲਕੇ ਦੇ ਲੋਕ ਹਾਂ, ਖਡੂਰ ਸਾਹਿਬ ਹਲਕੇ ਤੋਂ ਬਾਅਦ ਅਸੀਂ ਆਪਣਾ ਤਰਨਤਾਰਨ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਪੰਜਾਬੀ ਹਾਂ। ਤੇ ਪੰਜਾਬੀ ਤੋਂ ਪਹਿਲਾਂ, ਤਰਨਤਾਰਨ ਹਲਕੇ ਤੋਂ ਪਹਿਲਾਂ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਪਹਿਲਾਂ ਅਸੀਂ ਸਿੱਖ ਹਾਂ। ਤੇ ਸਿੱਖ ਹੋਣ ਦੇ ਨਾਤੇ ਸਾਡੀ ਇੱਕੋ ਇੱਕ ਜ਼ਿੰਮੇਵਾਰੀ ਆ ਕਿ ਇਸ ਟਾਈਮ ਦੇ ਉੱਤੇ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣਾ। ਤੇ ਤੁਸੀਂ ਸਾਰੇ, ਸਾਰੇ ਹੀ ਵੀਰ ਜਿਹੜੇ ਆ ਪੜ੍ਹੇ ਲਿਖੇ ਆ, ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਸਾਰੇ ਸਮਝਦਾਰ ਜੇ। ਸਿੱਖ ਪੰਥ ਦਾ ਘਾਣ ਸਭ ਤੋਂ ਵੱਧ ਅਕਾਲੀ ਦਲ ਨੇ ਕੀਤਾ। ਕੀਤਾ ਕਿੱਦਾਂ? ਪੰਥ ਦਾ ਹੋਕਾ ਲਾ ਕੇ। ਜਦੋਂ ਵੀ ਅਕਾਲੀ ਦਲ ਖਤਰੇ 'ਚ ਆਇਆ, ਪੰਥ ਦਾ ਹੋਕਾ ਲਾਇਆ। ਅੱਜ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਅਕਾਲੀ ਦਲ ਵਾਲੇ ਜਿਹੜੇ ਆ ਲਾਲਾ ਲਾਲਾ ਕਰ ਰਹੇ ਆ, ਕੀ ਇਹਨਾਂ ਦੀ ਸਰਕਾਰ ਨਹੀਂ ਬਣਦੀ ਰਹੀ? ਸੈਂਟਰ ਦੇ ਵਿੱਚ ਸਰਦਾਰ ਪ੍ਰੇਮ ਸਿੰਘ ਲਾਲਪੁਰਾ ਨੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਨੂੰ ਸੁੱਟ ਦਿੱਤਾ ਸੀ ਇੱਕੇ ਵੋਟ ਦੇ ਵਿੱਚ।
ਤੇ ਬਾਦਲਾਂ ਨੇ ਉਸ ਨੂੰ ਮੱਖਣੀ ਚੋਂ, ਜਿੱਦਾਂ ਆਪਾਂ ਕਹਿੰਦੇ, ਵਾਲ ਕੱਢ ਕੇ ਬਾਹਰ ਕਰ ਦਿੱਤਾ। ਅੱਜ ਪ੍ਰੇਮ ਸਿੰਘ ਲਾਲਪੁਰੇ ਦਾ ਨਾਂ ਨਹੀਂ ਕੋਈ ਜਾਣਦਾ। ਸਰਚ ਕਰਕੇ ਦੇਖ ਲਿਓ ਪ੍ਰੇਮ ਸਿੰਘ ਲਾਲਪੁਰੇ ਦਾ ਕੀ ਯੋਗਦਾਨ ਹੈ। ਵਾਜਪਾਈ ਦੀ ਸਰਕਾਰ ਨੂੰ ਸੁੱਟਣ ਵਾਲਾ ਇੱਕੋ ਇੱਕ ਬੰਦਾ, ਬਾਦਲਾਂ ਨੇ ਉਸ ਨੂੰ ਸਾਈਡ ਤੇ ਕਰ ਦਿੱਤਾ ਕਿ ਤੂੰ ਹੋਵੇਂ ਕੌਣ ਜਿਹੜਾ ਬੀਜੇਪੀ ਦਾ ਨੁਕਸਾਨ ਕਰੇ। ਅੱਜ ਬੀਜੇਪੀ ਨਾਲ ਨਹੀਂ ਬਣਦੀ, ਲੱਖ ਗੱਲ ਹੈ, ਪਰ ਮੈਂ ਫੇਰ ਵੀ ਕਹਿੰਦਾ ਜਿੰਨਾ ਨੁਕਸਾਨ ਬਾਦਲਾਂ ਨੇ ਕੀਤਾ, ਬਾਦਲਾਂ ਨੇ ਚਿੱਠੀਆਂ ਲਿਖੀਆਂ, ਚਿੱਠੀਆਂ ਲਿਖ ਕੇ ਇੰਦਰਾ ਨੂੰ ਪਾਈਆਂ, ਇੰਦਰਾ ਨੇ ਫੇਰ ਅਟੈਕ ਦਰਬਾਰ ਸਾਹਿਬ ਤੇ ਕੀਤਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਸ਼ਹੀਦ ਕੀਤਾ। ਇਹ ਜਿਹੜੇ ਅੱਜ ਪੰਥਕ ਆਪਣੇ ਆਪ ਨੂੰ ਕਹਾ ਰਹੇ ਨਾ, ਬੰਦੀ ਸਿੰਘਾਂ ਲਈ ਹੌਕਾ ਲਾ ਰਹੇ ਅਕਾਲੀ ਦਲ ਵਾਲੇ, ਇਹਨਾਂ ਨੇ ਉਹਨੂੰ ਕਾਲਾ ਨਾਗ ਤੱਕ ਲਿਖਿਆ। ਇੱਕ ਉਸ ਯੋਧੇ ਨੂੰ, ਉਸ ਤੋਂ ਡਰਦੇ ਸੀ, ਜਿੱਦਾਂ ਅੱਜ ਅੰਮ੍ਰਿਤਪਾਲ ਸਿੰਘ ਤੋਂ ਡਰ ਰਹੇ ਆ ਨਾ ਸਾਰੇ ਕਿ ਜੇ ਇਹ ਪਤਾ ਨਹੀਂ ਕੀ ਕਰ ਦੂ, ਐਂ ਕਰ ਦੂ, ਜਿਉਂ ਕਰ ਦੂ। ਪਰ ਇੱਕ ਗੱਲ, ਜਿੰਨਾ ਘਾਣ ਅਕਾਲੀ ਦਲ ਨੇ ਕੀਤਾ ਕਿਸੇ ਨੇ ਨਹੀਂ ਕੀਤਾ, ਪਰ ਪੰਥ ਦੇ ਨਾਂ ਤੇ ਵੋਟਾਂ ਮੰਗਣ ਕਰਕੇ ਖਡੂਰ ਸਾਹਿਬ ਲੋਕਾਂ ਨੇ ਸਭ ਤੋਂ ਵੱਧ ਜਿਹੜਾ ਵਾ ਯੋਗਦਾਨ ਇਸ।